ਮਿੰਟੂ ਜੀ, ਉਧਰ ਆਪਾਂ ਇੱਕ ਗੱਲਬਾਤ ਹੋਰ ਕਰ ਲਈਏ, ਕਿਉਂਕਿ ਆਪਾਂ ਅੱਜ ਕੱਲ੍ਹ ਕਲਾਕਾਰਾਂ ਨਾਲ ਵੀ ਕਾਫੀ ਰਾਬਤਾ ਆਪਣਾ ਬਣਿਆ ਹੋਇਆ, ਕੋਈ ਨਾ ਕੋਈ ਇੱਦਾਂ ਦੀ ਖਬਰ ਆ ਜਾਂਦੀ ਹੈ। ਗੁਰਦਾਸ ਮਾਨ ਸਾਹਿਬ ਵਾਲਾ ਕੀ ਮਸਲਾ ਹੈ ਜੀ? ਉਹ ਕੁਛ ਨਾ ਕੁਛ ਜਿਵੇਂ ਕਹਿੰਦੇ ਹੁੰਦੇ ਨਾ, ਜਦੋਂ ਬੰਦੇ ਦਾ ਸਮਾਂ ਟਾਈਟ ਚੱਲ ਰਿਹਾ ਹੋਵੇ ਤੇ ਉਹ ਕਹਿੰਦਾ ਕੁਛ ਹੋਰ ਹੈ, ਉਹਦੇ ਅਰਥ ਕੁਛ ਹੋਰ ਨਿਕਲ ਜਾਂਦੇ ਆ। ਇਸ ਵਾਰੀ ਫੇਰ ਮੈਨੂੰ ਲੱਗਦਾ ਕਿਸੇ ਮਸਲੇ ਦੇ ਵਿੱਚ ਫਸੇ ਹੋਏ ਨੇ, ਜਿਹਦੇ ਕਰਕੇ ਉਹ ਮਾਫੀ ਜੀ ਮੰਗਦੇ ਨਜ਼ਰ ਆ ਰਹੇ ਆ। ਕੀ ਮਸਲਾ ਹੈ ਜੀ ਹੁਣ?
ਨਹੀਂ, ਉਹਨਾਂ ਨੇ ਉੱਕਾ ਪੁੱਕਾ ਹੀ ਮਾਫੀ ਮੰਗ ਲਈ ਹੈ ਸਭ ਸਾਰੇ ਮਸਲੇ ਤੇ ਮੰਗ ਲਈ।
ਓਵਰਆਲ ਹੀ ਓਵਰਆਲ ਹੀ ਮਾਫੀ ਮੰਗ ਲਈ ਹੈ ਜੀ।
ਹਾਂਜੀ ਹਾਂਜੀ। ਤਾਂ ਦੇਖੋ, ਜਿਹੜੀ ਗੱਲ ਇਹ ਹੈ ਨਾ ਕਿ ਜਨਾਬ ਗੁਰਦਾਸ ਮਾਨ ਜਿਹੜੇ ਸਾਡੇ ਹਮ ਉਮਰ ਆ, ਉਹ ਇਹਨਾਂ ਸਿੰਗਰਾਂ ਨੂੰ ਹੀ ਸੁਣ ਕੇ ਜਵਾਨ ਹੋਏ ਆ।
ਬਿਲਕੁਲ ਜੀ।
ਠੀਕ ਹੈ ਨਾ ਜੀ, ਕਦੇ ਮਾਮਲਾ ਗੜਬੜ ਹੋ ਗਿਆ, ਕਦੇ ਦਿਲ ਦਾ ਮਾਮਲਾ ਹੋ ਗਿਆ, ਠੀਕ ਹੈ ਨਾ ਜੀ, ਕਦੇ ਵੀ ਹੱਸਣਾ ਜ਼ਰੂਰ ਚਾਹੀਦਾ।
ਹੂੰ ਹੂੰ ਬਿਲਕੁਲ।
ਅਸੀਂ ਕਮਲੀ ਯਾਰ ਦੀ ਕਮਲੀ ਇਹ ਸੁਣ ਕੇ ਹੀ ਜਵਾਨ ਹੋਏ ਆ।
ਜੀ।
ਠੀਕ ਹੈ ਜੀ। ਤਾਂ ਗੁਰਦਾਸ ਮਾਨ, ਮੈਂ ਮੈਂ ਨਹੀਂ ਕਹਿੰਦਾ ਹੁੰਦਾ ਕੋਈ, ਜਿੱਦਾਂ ਹੁਣ ਮੈਂ ਕਹਾਂ ਕਿ ਜੀ ਮੈਂ ਤੇ ਬੜੀ ਸੇਵਾ ਕਰਦਾ ਪਿਆ ਪੰਜਾਬ ਦੀ, ਕਾਹਦੀ ਸੇਵਾ ਸਰ, ਮੇਰੀ ਢਿੱਡ ਦੀ ਜ਼ਰੂਰਤ ਆ।
ਬਿਲਕੁਲ ਜੀ, ਇਹ ਵੀ ਹੈ
ਤੇ ਪਰ ਜੇ ਮੈਂ ਆਪਦੇ ਕੰਮ ਦੇ ਨਾਲ ਕਿਸੇ ਦੀ ਕੋਈ ਆਵਾਜ਼ ਚੁੱਕ ਕੇ ਸਰਕਾਰ ਤੱਕ ਪਹੁੰਚਾਉਣਾ ਜਾਂ ਸਰਕਾਰ ਦੇ ਕਿਸੇ ਝੂਠ ਨੂੰ ਬੇਨਕਾਬ ਕਰਦਾ, ਤਾਂ ਉਹ ਮੇਰਾ ਕਹਿ ਲਓ ਕਿ ਸਮਾਜ ਪ੍ਰਤੀ ਕੋਈ ਰੂੰਗਾ ਝੁੰਗਾ ਹੈਗਾ ਕਿ ਆਪਦੀ ਜ਼ਿੰਮੇਵਾਰੀ ਨਾਲ ਅਸੀਂ ਇਨਸਾਫ ਕਰ ਦਈਏ, ਇਹ ਰੂੰਗਾ ਝੁੰਗਾ।
ਜੀ। ਬਿਲਕੁਲ।
ਪੈਸਾ ਕਮਾਉਣਾ ਹੁੰਦਾ ਹਰੇਕ ਨੇ, ਮੈਂ ਨਹੀਂ ਕਹਿੰਦਾ ਸੱਭਿਆਚਾਰ। ਹਾਂ, ਇਹ ਆ ਕਿ ਇੰਟਰਟੇਨਮੈਂਟ ਦੇ ਜਗਤ ਦੇ ਵਿੱਚ ਜੋ ਕੰਟਰੀਬਿਊਸ਼ਨ ਗੁਰਦਾਸ ਮਾਨ ਦਾ ਤਿੰਨ ਪੀੜ੍ਹੀਆਂ ਤੱਕ ਹੈਗਾ, ਉਹ ਨਾ ਭੁੱਲਣਯੋਗ ਹੈ, ਲਾਮਿਸਾਲ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ, ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਜੀ।
ਠੀਕ ਹੈ ਜੀ, ਵੱਖ-ਵੱਖ ਵੰਨਗੀਆਂ ਦੇ ਗੀਤ ਗਾਏ ਆ। ਪਰ ਮਸਲਾ ਕਦੋਂ ਵਿਗੜਿਆ ਸੀ? ਮਸਲਾ ਉਦੋਂ ਵਿਗੜਿਆ ਸੀਗਾ ਜਦੋਂ ਇਹਨਾਂ ਨੇ ਉਹ ਜੀ ਮਾਸੀ ਵਾਲਾ ਬਿਆਨ ਦਿੱਤਾ। ਮੈਨੂੰ ਯਾਦ ਹੈ ਅੱਜ ਵੀ, ਮੇਰੀ ਇੱਕ ਮਾਨਸਾ ਮੀਟਿੰਗ ਸੀ ਕਿਸੇ ਨਾਲ, ਕਿਸੇ ਫਿਲਮ ਪ੍ਰੋਡਿਊਸਰ ਦੇ ਨਾਲ।
ਜੀ,
ਉਸ ਦਿਨ ਸਵੇਰੇ ਸਵੇਰੇ ਖਬਰ ਚੱਲੀ ਆ ਤੇ ਮੈਨੂੰ ਫੋਨ ਆਉਂਦਾ ਤੇ ਇੱਕ ਬਹੁਤ ਵੱਡਾ ਚੈਨਲ ਕਹਿੰਦਾ ਜੀ ਕਿ ਤੁਹਾਡਾ ਫੋਨੋ ਲੈਣਾ ਹੈ।
ਹੂੰ
ਤੇ ਮੈਂ ਕਾਰ ਤੇ ਸੀਗਾ, ਸਾਈਡ ਤੇ ਲਾ ਕੇ ਮੈਂ ਉਹਨਾਂ ਨੂੰ ਫੋਨੋ ਦਿੱਤਾ। ਕਹਿੰਦੇ ਜੀ, ਮੈਨੂੰ ਕੋਈ ਵਿਸ਼ੇ ਬਾਰੇ ਨਹੀਂ ਸੀ ਪਤਾ, ਰਸਤੇ 'ਚ ਜਾਂਦਿਆਂ ਤੇ
ਜੀ, ਹੂੰ ਹੂੰ
ਮੇਰਾ ਪਹਿਲਾ ਟੇਕ ਹੀ ਇਹ ਸੀਗਾ ਕਿ ਗੁਰਦਾਸ ਮਾਨ ਇਸ ਪੜਾਅ ਤੇ ਬਹੁਤ ਵੱਡੀ ਗਲਤੀ ਕਰ ਰਹੇ ਆ, ਇਹਨਾਂ ਨੂੰ ਇਸ ਵਿਸ਼ੇ ਦੀ ਡੂੰਘਾਈ ਤੱਕ ਪਹਿਲਾਂ ਜਾਣਾ ਚਾਹੀਦਾ ਸੀਗਾ ਕਿ ਇਹ ਇੱਕ ਮਨਸ਼ਾ ਹੈ,
ਬਿਲਕੁਲ ਬਿਲਕੁਲ। ਜੀ ਜੀ।
ਕਿਉਂਕਿ ਸਾਡੀਆਂ ਜਿਹੜੀਆਂ ਕਹਿ ਲਓ ਕਿ ਲੈਂਗੁਏਜਸ ਹੈਗੀਆਂ ਨੇ, ਭਾਸ਼ਾਵਾਂ ਨੇ, ਉਹ ਪਹਿਲਾਂ ਹੀ ਸੰਵਿਧਾਨ ਦੇ ਵਿੱਚ ਸ਼ਡਿਊਲਡ ਕੀਤੀਆਂ ਗਈਆਂ।
ਜੀ ਜੀ।
ਸੰਪਰਕ ਭਾਸ਼ਾਵਾਂ, ਦਫ਼ਤਰੀ ਭਾਸ਼ਾਵਾਂ, ਸਭ ਕੁਝ ਤੈਅ ਆ।
ਉਹ ਜਿਹੜੇ ਸੰਵਿਧਾਨ ਦੇ ਨਿਰਮਾਤਾ ਸਨ, ਉਹਨਾਂ ਨੇ ਬੜਾ ਸੋਚ ਵਿਚਾਰ ਕੇ ਇਹ ਸਾਰਾ ਫੈਸਲਾ ਲਿਆ ਸੀਗਾ ਕਿ ਇੱਥੇ ਇੱਕ ਭਾਸ਼ਾ ਲਾਗੂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹ ਮੁਲਕ ਵੰਨ ਸੁਵੰਨਤਾ ਵਾਲਾ, ਇੱਥੇ ਬਾਣੀ ਤੇ ਪਾਣੀ ਕੁਝ ਕੋਹਾਂ ਤੇ ਜਾ ਕੇ ਬਦਲ ਜਾਂਦੇ ਆ।
ਜੀ। ਬਿਲਕੁਲ।
ਯਾਨੀ ਮੈਂ ਆਲੋਚਨਾ ਕੀਤੀ ਸੀ ਮਾਨ ਸਾਹਿਬ ਦੀ, ਜਿਸ ਬੰਦੇ ਨੂੰ ਅਸੀਂ ਸੁਣ ਕੇ ਜਵਾਨ ਹੋਏ ਸੀ, ਮੇਰਾ ਮਤਲਬ ਕਿ ਆਲੋਚਨਾਤਮਕ ਹੀ ਪ੍ਰਤੀਕਰਮ ਸੀਗਾ।
ਜੀ ਜੀ। ਹੂੰ ਹੂੰ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਰੌਲਾ ਬਹੁਤ ਪੈ ਗਿਆ ਸ਼ਾਮ ਤੱਕ। ਹੁੰਦਾ ਕੀ ਹੈ ਕਿ ਉਸ ਤੋਂ ਬਾਅਦ ਗੱਲ ਇਹ ਆ ਕਿ ਫਿਰ ਕੈਨੇਡਾ ਵਾਲੇ ਸ਼ੋਅ ਤੱਕ ਪਹੁੰਚ ਗਿਆ ਮਸਲਾ।
ਹੂੰ।
ਉੱਥੇ Gurdas Maan ਦੀ ਕਹਿ ਲਓ ਕਿ ਜਿਹੜੀ ਉਹ ਬੱਤੀ ਵਾਲੀ ਗੱਲ ਸੀਗੀ, ਉਹਨੇ ਇਸ ਮਾਮਲੇ ਨੂੰ ਹੋਰ ਵਿਗਾੜ।
ਜੀ ਜੀ ਜੀ। ਹੁਣ ਤਾਂ ਫਿਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੀ ਜੀ।
ਇੱਕ ਇਹ ਸੀ ਕਿ ਗੁਰੂ ਸਾਹਿਬ ਬਾਰੇ ਟਿੱਪਣੀ ਡੇਰੇ 'ਚ ਕਰ ਦਿੱਤੀ, ਉਹ ਮਾਮਲਾ ਹਾਈ ਕੋਰਟ ਤੱਕ ਚਲੇ ਗਿਆ, ਸ਼ਿਕਾਇਤ ਦਰਜ ਹੋ ਗਈ।
ਹੂੰ। ਜੀ। ਬਿਲਕੁਲ।
ਯਾਨੀ ਉੱਤੋਂ ਥੱਲੇ ਜੇ ਦੇਖੀਏ ਤੇ ਆਪਾਂ ਇਹ ਕੰਟਰੋਵਰਸੀਆਂ ਜਿਹੜੀਆਂ ਨੇ ਉਹ ਤਿੰਨ ਚਾਰ ਜੁੜ ਗਈਆਂ।
ਤਿੰਨ ਚਾਰ ਹੋ ਗਈਆਂ ਲਗਾਤਾਰ ਜੀ।
ਕੁਝ ਲੋਕ ਉਂਝ ਹੀ Gurdas Maan ਦੇ ਮੁਖਾਲਫ ਸੀਗੇ ਡੇਰੇ ਤੇ ਜਾਣ ਕਰਕੇ, ਜਾਂ ਆ ਕੁਝ ਲੋਕਾਂ ਦਾ ਵੈਸੇ ਵੀ ਨਜ਼ਰੀਆ ਹੁੰਦਾ ਹੈ, ਠੀਕ ਹੈ ਨਾ ਜੀ, ਗਾਇਕੀ 'ਚ ਵੀ ਕੁਝ ਉਹਦੀ ਵਿਚਾਰਧਾਰਾ ਲੈ ਕੇ, ਕੁਝ ਸ਼ਬਦਾਂ ਨੂੰ, ਕੁਝ ਗੀਤਾਂ ਨੂੰ ਲੈ ਕੇ।
ਹੂੰ। ਬਿਲਕੁਲ ਜੀ, ਇਹ ਵੀ ਕਾਰਨ ਸੀ। ਹੂੰ।
ਹਾਲਾਂਕਿ Gurdas Maan ਨੇ ਹਰੇਕ ਤਰ੍ਹਾਂ ਦਾ ਗੀਤ ਗਾਇਆ, ਚਾਹੇ ਮਾਂ ਬੋਲੀ ਨੂੰ ਲੈ ਕੇ ਆ, ਚਾਹੇ ਗੁਰੂਆਂ ਨੂੰ ਲੈ ਕੇ ਆ, ਚਾਹੇ ਕੁੜੀ ਨੂੰ ਲੈ ਕੇ ਆ, ਚਾਹੇ ਇੱਕ ਦੋਸਤ ਦੀ ਮੌਤ ਨੂੰ ਲੈ ਕੇ ਆ, ਮਤਲਬ ਕਿ ਹਰੇਕ ਵੰਨਗੀ ਦਾ ਗੀਤ ਤੁਹਾਨੂੰ Gurdas Maan ਦੀ ਸਾਰੀ ਜੀਵਨ ਦੀ ਕਲੈਕਸ਼ਨ 'ਚ ਮਿਲ ਜਾਏਗਾ।
ਬਿਲਕੁਲ ਜੀ। ਹੂੰ। ਬਿਲਕੁਲ ਜੀ। ਬਿਲਕੁਲ ਬਿਲਕੁਲ।
ਚਲੋ ਇਹ ਜਿਹੜੀਆਂ ਗੱਲਾਂ ਹੋਈਆਂ, ਫਿਰ ਇਹਦਾ ਤੁਸੀਂ ਵੇਖ ਲਓ ਕਿ ਇਸ ਤਰ੍ਹਾਂ ਦਾ ਪ੍ਰਭਾਵ ਸੀ ਕਿ ਕਿਸਾਨੀ ਅੰਦੋਲਨ 'ਚ Gurdas Maan ਨੂੰ ਥੱਲੇ ਇੱਕ ਬੜੀ ਜ਼ਲਾਲਤ ਭਰੀ ਸਥਿਤੀ 'ਚ ਬੈਠਣਾ ਪਿਆ।
ਬਿਲਕੁਲ।
ਬਹੁਤ ਇੱਕ ਨਮੋਸ਼ੀਜਨਕ ਸੀ ਕਿਸੇ ਵੀ ਕਲਾਕਾਰ ਵਾਸਤੇ ਕਿ ਉਹ ਬੰਦੇ ਨੂੰ ਜਿਹਨੂੰ ਕਹਿ ਲਓ ਕਿ ਤਿੰਨ ਚਾਰ ਪੀੜ੍ਹੀਆਂ ਜਾਣਦੀਆਂ, ਤਾਂ ਉਹ ਬੰਦਾ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੇਕਦਰੀ ਆਪਦੀ ਕਰਵਾ ਰਿਹਾ ਸੀਗਾ।
ਹੂੰ। ਜੀ। ਹੂੰ।
ਉਹ ਤੋਂ ਇਲਾਵਾ ਚਲੋ ਫਿਰ ਕੁਝ ਹੋਰ ਮੌਕੇ ਸੀਗੇ, ਪਰ ਗੱਲ ਇਹ ਆ ਕਿ ਹੌਲੀ ਹੌਲੀ Gurdas Maan ਦੇ ਸ਼ੋਅ ਖੁੱਲ੍ਹਣੇ ਸ਼ੁਰੂ ਹੋ ਗਏ।
ਜੀ।
ਆ ਪ੍ਰੋਗਰਾਮ ਲੱਗਦੇ ਨੇ ਹੁਣ ਤਾਂ ਸਰਕਾਰ ਵੀ ਕਰਾਉਣ ਲੱਗ ਗਈ।
ਹਾਂ, ਹੁਣ ਲੱਗਦੇ ਨੇ। ਵਿੱਚੋਂ ਗੀਤ ਆਇਆ, ਫਿਰ ਇੱਕ ਹੋਰ ਗੀਤ ਹੁਣ ਪਿੱਛੇ ਜੇ ਵੀ ਆਇਆ।
ਹਾਂਜੀ ਹਾਂਜੀ, ਸ਼ਾਇਦ ਭਗਤ ਸਿੰਘ ਤੇ ਵੀ ਗੀਤ ਆਇਆ, ਉਹ ਵੀ ਇਸੇ ਦਰਮਿਆਨ ਆਇਆ।
ਜੀ ਜੀ। ਹੂੰ ਹੂੰ।
ਇਸੇ ਚੱਕਰ 'ਚ ਕੇ ਐਸ ਮੱਖਣ ਉਹ ਆ ਗਿਆ। ਕੇ ਐਸ ਮੱਖਣ ਦੇ ਨਾਲ ਦੇਖੋ, ਇੱਕ ਤੇ ਇਹ ਹੈ ਕਿ ਵਿਰੋਧ ਆਪਣੀ ਜਗ੍ਹਾ ਹੁੰਦਾ, ਸਾਡਾ ਇੱਥੇ ਗਾਲ ਦੁੱਪੜ ਵਾਲਾ ਕੰਮ ਬੜਾ ਚੱਲਦਾ।
ਹੂੰ। ਹਾਂ, ਉਹ ਬੜਾ ਔਖਾ ਜੀ।
ਇਹ ਇਹ ਤੇ ਮੈਂ ਕਹੂੰਗਾ ਕਿ ਠੀਕ ਹੈ, ਮੁਖਾਲਫਤ ਕਰਨੀ, ਕਿਸੇ ਦੀ ਖਿਲਾਫਤ ਕਰਨੀ ਉਹ ਹੈਗਾ, ਇੱਥੇ ਗਾਲ ਦੁੱਪੜ ਬਹੁਤ ਚੱਲਦਾ ਸਭ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਉਹ ਚੱਲ ਪਿਆ, ਉਹ ਫਿਰ ਕੇ ਐਸ ਮੱਖਣ ਹੋਰ ਪਾਸੇ ਚੱਲ ਪਿਆ, ਤੁਹਾਨੂੰ ਪਤਾ। ਉਹ ਚਲੋ ਉਹਨਾਂ ਦੀ ਨਿੱਜੀ ਜ਼ਿੰਦਗੀ, ਮੈਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਨਹੀਂ ਜਾਂਦਾ, ਉਹਨਾਂ ਦੇ ਆਪਣੇ ਫੈਸਲੇ ਆ ਜੋ ਵੀ ਹੈ। ਤਾਂ ਚਲੋ ਗੱਲ ਇਹ ਆ ਕਿ ਇਹ ਤੁਰਦੀ ਤੁਰਦੀ ਗੱਲ ਹੁਣ ਇੱਥੋਂ ਤੱਕ ਆ ਗਈ ਕਿ Gurdas Maan ਇੱਕ ਇੰਟਰਵਿਊ ਦੇ ਵਿੱਚ ਜਦੋਂ ਸਵਾਲ ਇਹ ਆਇਆ ਕਿ ਤੁਸੀਂ ਤੇ ਆਹ ਕੁਛ ਬੋਲਿਆ, ਤੁਸੀਂ ਤੇ ਆਹ ਕੁਛ ਕੀਤਾ, Gurdas Maan ਨੇ ਅੱਖਾਂ ਭਰ ਕੇ ਆਖਿਆ, ਉਹਨੇ ਆਖਿਆ ਜੋ ਵੀ ਅੱਜ ਤੱਕ ਮੇਥੋਂ ਗਲਤੀਆਂ ਹੋਈਆਂ, ਇਨਸਾਨ ਗਲਤੀਆਂ ਦਾ ਬਈ ਪੁਤਲਾ ਹੈ, ਕਿਹੜਾ ਇਨਸਾਨ ਹੈ ਜਿੱਥੋਂ ਗਲਤੀਆਂ ਨਹੀਂ ਹੁੰਦੀਆਂ, ਤੇ ਮੈਂ ਆਪਣਾ ਸਾਰਾ ਹੀ ਬੋਲਿਆ ਚਾਲਿਆ ਝੋਲੀ 'ਚ ਪਾਉਣਾ, ਪੰਜਾਬੀ ਬਈ ਮਹਾਨ ਨੇ, ਮੈਂ ਇਹਨਾਂ ਦਾ ਦਿੱਤਾ ਖਾਧਾ ਤੇ ਬਈ ਮੈਨੂੰ ਮਾਫ ਕਰ ਦੇਣਗੇ, ਮੈਂ ਖਿਮਾ ਦਾ ਯਾਚਕ ਹਾਂ।
ਹੂੰ। ਬਿਲਕੁਲ। ਹੂੰ ਹੂੰ ਜੀ। ਬਿਲਕੁਲ। ਹੂੰ।
ਮੇਰੇ ਖਿਆਲ ਦੇ ਨਾਲ ਮਨਜੀਤ ਜੀ, ਮੈਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਪਹਿਲਾ ਬੰਦਾ ਸੀਗਾ ਖਾਸ ਤੌਰ ਤੇ ਮੇਨ ਸਟ੍ਰੀਮ ਤੇ ਜਿਹਨੇ ਜਾ ਕੇ Gurdas Maan ਦੀ ਆਲੋਚਨਾ ਕੀਤੀ।
ਜੀ।
ਕੋਈ ਕਰਦਾ ਕੋਈ ਨਹੀਂ ਕਰਦਾ ਮੈਨੂੰ ਨਹੀਂ ਪਤਾ, ਪਰ ਜੋ ਮੈਂ ਰੋਸ ਪ੍ਰਗਟਾਇਆ ਸੀਗਾ, ਜੋ ਮੇਰਾ ਰੋਸ ਸੀ, ਮੈਂ ਤੇ ਘੱਟੋ ਘੱਟ ਕਹੂੰਗਾ ਕਿ ਠੀਕ ਹੈ, ਜੇ ਕੋਈ ਬੰਦਾ ਯਾਰ ਬਜ਼ੁਰਗ ਆ ਉਹ ਇਸ ਟਾਈਮ, ਜੇ ਕੋਈ ਬਜ਼ੁਰਗ ਬੰਦਾ ਯਾਰ ਅੱਖਾਂ 'ਚ ਪਾਣੀ ਭਰ ਕੇ ਮਾਫੀ ਮੰਗ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਫਰਾਖ ਦਿਲੀ ਇਸੇ ਚੀਜ਼ 'ਚ ਹੈ ਕਿ ਬਈ ਪ੍ਰਵਾਨ ਕੀਤੀ ਜਾ।
ਮਹਿਸੂਸ ਕੀਤਾ ਸੀ ਉਸ ਟਾਈਮ। ਜੀ ਜੀ। ਹੂੰ। ਜੀ। ਹੂੰ। ਬਿਲਕੁਲ।
ਮੈਂ ਤਾਂ ਕਰਦਾ, ਮੈਂ ਮੇਰੀ ਕੋਈ ਔਕਾਤ ਨਹੀਂ ਹੈ ਸਾਹਿਬ, ਮੈਂ ਕਿਸੇ ਨੂੰ ਕਹਾਂ ਜਾਂ ਮੈਂ ਆਪਦੀ ਮਰਜ਼ੀ ਥੋਪਾਂ, ਮੈਂ ਆਪਣੀ ਗੱਲ ਕਰ ਸਕਦਾ, ਠੀਕ ਹੈ ਨਾ ਜੀ।
ਸਭ ਕੁਝ ਵਿਸਾਰ ਨਹੀਂ ਦੇਣਾ ਚਾਹੀਦਾ ਹੁੰਦਾ। ਬਿਲਕੁਲ ਜੀ। ਹੂੰ। ਜੀ ਜੀ ਜੀ।
ਇਸ ਮੰਚ ਤੇ ਬੈਠਾ ਮੈਂ ਆਪਣੀ ਗੱਲ ਕਰ ਸਕਦਾ ਕਿ ਮੈਨੂੰ ਇਹ ਤੋਂ ਇਲਾਵਾ ਕੀ ਚਾਹੀਦਾ। ਮੈਂ ਹੁਣ Gurdas Maan ਇਹੋ ਜਿਹਾ ਬੰਦਾ ਹੈ,
ਹੂੰ ਹੂੰ।
ਮੈਂ ਆਪਣਾ ਇੱਕ ਤਜਰਬਾ ਦੱਸਦਾ। ਛਾਪਿਆਂ ਵਾਲੀ Gurdas Maan ਆਏ ਸਨ, ਛਾਪਿਆਂ ਵਾਲੀ ਕਾਲਜ ਉਦੋਂ ਚੱਲਦਾ ਹੁੰਦਾ ਸੀ।
ਜੀ। ਕਾਲਜ ਜੀ।
ਮੈਂ ਫੋਟੋ ਖਿੱਚਣ ਦੇ ਚੱਕਰ 'ਚ, ਕਿਉਂਕਿ ਉਦੋਂ ਕੈਮਰਾ ਯੂਜ਼ ਹੁੰਦਾ ਸੀ ਦੂਸਰਾ, ਪੱਤਰਕਾਰਾਂ ਕੋਲ ਕੈਮਰਾ ਯੂਜ਼ ਹੁੰਦਾ ਸੀ,
ਹੂੰ। ਜੀ।
ਮੈਂ ਪੌੜੀਆਂ ਚੜ੍ਹਦਾ, ਕਿਉਂਕਿ ਫੋਟੋ ਖਿੱਚਣੀ ਸੀ ਉਸ ਐਂਗਲ ਤੋਂ, ਸਟੇਜ ਉੱਚਾ ਸੀ, ਕਿਉਂਕਿ ਸਟੇਜ ਉੱਚਾ ਲੱਗਦਾ Gurdas Mann, ਮੇਰਾ ਪੈਰ ਥੜਕ ਗਿਆ, ਮੈਂ ਮਤਲਬ ਕਿ ਬਿਲਕੁਲ ਐ ਡਿੱਗਣ ਦੇ ਕਗਾਰ ਤੇ ਹੋ ਗਿਆ, ਮਸਾਂ ਸੰਭਲਿਆ।
ਜੀ। ਹੂੰ ਹੂੰ ਹੂੰ। ਹੂੰ। ਹੂੰ।
ਨਾਲ ਦੀ ਨਾਲ Gurdas Maan ਨੇ ਆਪਦਾ ਗੀਤ ਚੱਲਦਾ ਬਦਲਦਾ ਕਿ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਤੇ ਮੈਨੂੰ ਆਵਾਜ਼ ਮਾਰ ਕੇ ਤੇ ਮੈਨੂੰ ਮਤਲਬ ਕਿ ਜੱਫੀ ਚ ਲੈ ਲਿਆ ਕਿ ਸੱਟ ਤਾਂ ਨਹੀਂ ਲੱਗੀ ਆਰਾਮ ਨਾਲ, ਮੈਂ ਮਤਲਬ ਕਿ ਕੰਨ 'ਚ ਪੁੱਛਿਆ, ਮੈਂ ਕਿਹਾ ਨਹੀਂ ਠੀਕ ਹੈ।
ਹੂੰ, ਕੀ ਬਾਤ ਹੈ। ਹੂੰ।
ਸੋ Gurdas Maan ਐਸਾ ਵਿਅਕਤੀ ਹੈ ਯਾਰ, ਨਿਮਰ ਹੈ, ਐਸੀ ਗੱਲ ਨਹੀਂ ਹੈ।
ਜੀ।
ਹਾਂ, ਮੈਂ ਉਹਨਾਂ ਦੇ ਵਿਚਾਰਾਂ ਨਾਲ ਅਸਹਿਮਤ ਹੋ ਸਕਦਾ, ਕਿਤੇ ਗਾਇਕੀ ਨਾਲ ਵੀ ਹੋ ਸਕਦਾ, ਠੀਕ ਹੈ ਨਾ ਜੀ।
ਕਿਤੇ ਕਿਤੇ ਹੋ ਜਾਂਦਾ ਮਿੰਟੂ ਜੀ, ਕਈ ਵਾਰੀ ਕਈ ਵਾਰੀ ਬੰਦਾ ਨਹੀਂ ਉਸ ਫਲੋ 'ਚ ਹੁੰਦਾ ਨਾ।
ਪਰ ਜਦੋਂ ਕੋਈ ਬੰਦਾ ਸਾਰੀਆਂ ਗਲਤੀਆਂ ਹੀ ਯਾਰ ਝੋਲੀ 'ਚ ਪਵਾ ਲਵੇ, ਇੱਕ ਬਜ਼ੁਰਗ ਹੈ, ਦਾੜੀ ਕਾਲੀ, ਉਹ ਉਹ ਚੀਜ਼ ਨਹੀਂ ਦੇਖਣੀ ਚਾਹੀਦੀ, ਉਮਰ ਦਰਾਜ਼ ਹੈ, ਠੀਕ ਹੈ ਨਾ।
ਹੂੰ। ਜੀ। ਹੂੰ ਹੂੰ ਹੂੰ। ਬਿਲਕੁਲ।
ਤਾਂ ਮੇਰੇ ਖਿਆਲ ਦੇ ਨਾਲ ਮੇਰੇ ਵਰਗਾ ਬੰਦਾ ਤਾਂ ਕਹੂਗਾ ਕਿ ਯਾਰ ਠੀਕ ਹੈ।
ਹੂੰ।
ਉਹਨਾਂ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਨਾ ਕਿਸੇ ਵੀ ਵਿਚਾਰਧਾਰਾ ਦੀ ਮਨਸ਼ਾ ਦੇਖਣੀ ਚਾਹੀਦੀ ਹੈ ਕਿ ਉਹ ਕਿੱਦਾਂ ਥੋਪ ਰਹੇ ਨੇ।
ਹੂੰ।
ਤੇ ਤੁਸੀਂ ਤੁਸੀਂ ਇੱਕ ਅੰਬੈਸਡਰ ਹੋ ਇੱਕ ਬੋਲੀ ਦੇ, ਪੰਜਾਬੀ ਦੇ, ਜਿਹੜੀ ਕਿ ਵਿਭਿੰਨਤਾ ਚਾਹੁੰਦੀ ਹੈ, ਤਾਂ ਤੁਹਾਨੂੰ ਉਹ ਚੀਜ਼ਾਂ ਥੋੜ੍ਹੀਆਂ ਸੋਚ ਕੇ ਬੋਲਣੀਆਂ ਚਾਹੀਦੀਆਂ ਸੀ।
ਬਿਲਕੁਲ ਜੀ। ਬੇਸ਼ੱਕ ਬੇਸ਼ੱਕ। ਹੂੰ।
ਪਰ ਜੇ ਕੋਈ ਮਾਫੀ ਮੰਗਦਾ, ਮੇਰੇ ਖਿਆਲ ਦੇ ਨਾਲ ਨਿੱਜੀ ਜ਼ਿੰਦਗੀ 'ਚ ਵੀ ਸਾਨੂੰ ਕਹਿ ਲਓ ਕਿ ਸੌਖੇ ਰਹਿਣ ਦਾ ਤਰੀਕਾ ਵੀ ਹੈ ਕਿ ਕਰ ਦੇਣਾ ਚਾਹੀਦਾ, ਤੇ ਜੇ ਕਿਤੇ ਫਸ ਗਏ ਆ, ਗਲਤ ਹੈ, ਆਰਗੂਮੈਂਟ ਕਰਨ ਦੀ ਥਾਂ ਤੇ ਬਾਈ ਮਾਫੀ ਮੰਗ ਲੈਣੀ ਚਾਹੀਦੀ ਹੈ।
ਜੀ ਜੀ ਜੀ। ਜੀ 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 ਜੀ
ਮੈਂ ਤੇ ਆਪਣੀ ਆਡੀਅੰਸ ਤੋਂ ਵੀ ਕਈ ਵਾਰ ਮੰਗ ਲੈਂਦਾ ਹੁੰਦਾ ਕਿਤੇ।
ਬਿਲਕੁਲ ਜੀ। ਮਾਫੀ ਮੰਗਣ 'ਚ ਕੀ ਮਿੰਟੂ ਜੀ ਹੁੰਦਾ ਹੈ ਨਾ, ਕਹਿੰਦੇ ਹੁੰਦੇ ਕਿ ਜਿਨ੍ਹਾਂ ਨੂੰ ਮਾਫ ਨਹੀਂ ਕਰ ਸਕਦੇ ਉਹਨਾਂ ਨੂੰ ਭੁੱਲ ਜਾਓ, ਤੇ ਜਿਨ੍ਹਾਂ ਨੂੰ ਭੁੱਲ ਨਹੀਂ ਸਕਦੇ ਉਹਨਾਂ ਨੂੰ ਮਾਫ ਕਰ ਦਿਓ, ਹਨਾ?
ਹਾਂ ਜੀ, ਹਾਂ ਜੀ, ਜੀ ਜੀ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਮੈਂ ਮੈਂ ਤੇ ਅੱਗੇ ਕਹਿੰਦਾ ਹੁੰਦਾ, ਜੇ ਮੈਨੂੰ ਕੋਈ ਪੁੱਛੇ ਕਿ ਸੁਖੀ ਰਹਿਣ ਦਾ ਤਰੀਕਾ ਕੀ ਹੈ, ਮੈਂ ਕਹਿੰਦਾ ਹੁੰਦਾ ਕਿ ਦੋ ਐਫ ਅਖਤਿਆਰ ਕਰ ਲਓ, ਫੋਰਗੇਟਨੈਸ ਤੇ ਫੋਰਗਿਵਨੈਸ, ਬਸ ਇਹ ਮਜ਼ਾ ਆ ਜਾਏਗਾ ਜ਼ਿੰਦਗੀ ਜਿਉਣ ਦੇ ਵਿੱਚ।
ਜ਼ਿੰਦਗੀ ਜਿਉਣ ਦਾ ਹੀ ਤਰੀਕਾ। ਹੂੰ ਜੀ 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 ਬਿਲਕੁਲ ਬਿਲਕੁਲ। ਬਹੁਤ ਸਾਰੇ ਦੋਸਤ ਆਪਣੇ ਨਾਲ ਜੁੜ ਚੁੱਕੇ ਨੇ ਜੀ, ਮਾਨ ਸਾਹਿਬ ਬਾਰੇ ਗੱਲਾਂ ਕਰ ਰਹੇ ਨੇ। ਉਹ ਜੀ ਵੱਖਰੇ ਵੱਖਰੇ ਸਾਰਿਆਂ ਦੀ ਵਿਚਾਰਧਾਰਾ ਹੈ, ਤੇ ਉਹ ਜਿਹੜਾ ਨਿਚੋੜ ਹੈ ਮਿੰਟੂ ਜੀ ਨੇ ਉਹ ਕੱਢ ਹੀ ਦਿੱਤਾ ਕਿ ਭਾਈ ਛੱਡੋ, ਹਨਾ,
ਨਹੀਂ, ਮੈਂ ਤਾਂ ਦੇਖੋ, ਮੈਂ ਕਦੇ ਆਪਾਂ ਕਿਸੇ ਦੀ ਵਿਚਾਰਧਾਰਾ ਤੇ ਕੋਈ ਉਹ ਨਹੀਂ ਕਰਦੇ ਵੀ ਥੋਪਦੇ ਨਹੀਂ ਕਿ ਤੂੰ ਛੱਡ, ਇੱਧਰ ਆ, ਉੱਧਰ ਆ, ਕੋਈ ਚੰਗਾ ਕੋਈ ਮੰਦਾ।
ਆ ਆਪਾਂ ਨਾ ਕਿਸੇ ਨੂੰ ਸਹੀ ਸਾਬਤ ਕਰੀਏ ਨਾ। ਹਾਂ ਬਿਲਕੁਲ ਜੀ।
ਪਰ ਮੈਂ ਇੱਕ ਗੱਲ ਜਾਣਦਾ ਕਿ ਜਦੋਂ ਬੰਦਾ ਕੋਈ ਗਲਤੀਆਂ ਤੇ ਹੀ ਮਾਫੀ ਮੰਗ ਲੇ ਕਿ ਯਾਰ ਜੋ ਤੁਹਾਨੂੰ ਲੱਗਦਾ, ਅੱਖਾਂ 'ਚ ਪਾਣੀ ਭਰ ਕੇ ਇੱਕ ਬਜ਼ੁਰਗ ਬੰਦਾ ਕਹਿ ਰਿਹਾ ਤਾਂ ਠੀਕ ਆ, ਤੁਸੀਂ ਨਾ ਸੁਣੋ ਉਹ ਚੀਜ਼ਾਂ, ਜੇ ਨਹੀਂ ਪ੍ਰੋਗਰਾਮ ਤੇ ਜਾਣਾ ਵੇਖਣਾ ਉਹ ਆਪਣੀ ਗੱਲ ਹੈ, ਆਪਦੀ ਮਰਜ਼ੀ ਹੈ
ਹੂੰ ਹੂੰ ਜੀ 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 ਬਿਲਕੁਲ ਬਿਲਕੁਲ। ਕੋਈ ਦੋਸਤ ਕਹਿ ਰਹੇ ਨੇ ਕਿ ਭਾਈ ਪੰਜਾਬੀ ਭਾਈਚਾਰੇ ਨੇ ਮਾਫ ਕਰ ਦੇਣਾ, ਮਾਫ ਕਰ ਦੇਣਾ ਆਪਣੇ। ਖੈਰ ਇਹ ਤਾਂ ਗੁਰੂਆਂ ਵੱਲੋਂ ਵਡਿਆਈ ਮਿਲੀ ਹੋਈ ਹੈ ਆਪਾਂ ਨੂੰ ਕਿ ਜਦੋਂ ਮੌਕਾ ਮਿਲੇ ਕਿਸੇ ਦਾ ਤੁਹਾਨੂੰ ਇਦਾਂ ਲੱਗੇ ਤੇ ਉਹਨੂੰ ਮਾਫ ਕਰ ਦਿਓ, ਅੱਗੇ ਤੋਰੋ।
ਜੀ।
ਇਹੀ ਸੁਧਾਰਨ ਦਾ ਤੇ ਅੱਗੇ ਤੁਰਨ ਦਾ ਤਰੀਕਾ ਵੀ ਹੁੰਦਾ ਜੀ। ਮਿੰਟੂ ਜੀ।
ਸਿਮਰਨਜੋਤ ਸਿੰਘ ਹੁੰਜਨ ਹੈ, ਕਹਿੰਦੇ ਜੀ ਕੇਪੀ ਕੇਪੀਐਸ ਗਿੱਲ ਲੈ ਕੇ ਆਏ ਸੀ Gurdas Maan ਨੂੰ। ਅਰੇ ਸਭ Gurdas Maan ਉੱਨੀ ਸੌ ਇਕਿਆਸੀ ਬਿਆਸੀ ਚ ਆ ਗਏ ਸੀਗੇ।
ਹੂੰ
ਕੇਪੀਐਸ ਗਿੱਲ ਤੇ ਡੀਜੀਪੀ ਬਹੁਤ ਬਣਦਾ, ਬਹੁਤ ਬਾਅਦ ਚ ਬਣਦਾ ਹੈ। ਹਾਂ, ਇਹਨਾਂ ਦੀਆਂ ਫੋਟੋਆਂ ਫਾਟੋਆਂ ਪਈਆਂ ਨੇ, ਉਹ ਬਈ ਕੀ ਆਪਾਂ ਨੂੰ ਉਸ ਗੱਲ ਦਾ ਨਹੀਂ ਹੈਗਾ, ਪਰ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸ ਦੇਵਾਂ ਕਿ ਇਹਨਾਂ ਦੀ ਗਾਇਕੀ ਦਾ ਸਫ਼ਰ ਜਿਹੜਾ ਨਾ ਉਹ ਸੱਤਰਵੇਂ ਦਹਾਕੇ ਤੋਂ ਹੀ ਸ਼ੁਰੂ ਹੋ ਗਿਆ ਸੀ ਸਾਹਿਬ, ਤੇ ਅੱਸੀ ਇਕਿਆਸੀ ਇਕਿਆਸੀ ਆਉਂਦੇ ਆਉਂਦਿਆਂ ਤਾਂ Gurdas Maan ਦਾ ਗਾਣਾ ਇੱਕ ਸ਼ਾਇਦ ਹਿੱਟ ਹੋ ਗਿਆ ਸੀ।
ਜੀ ਜੀ ਹੂੰ ਸ਼ੁਰੂ ਹੋ ਗਿਆ ਸੀ। ਜੀ ਜੀ। ਹੂੰ ਆ ਇੱਕ ਦੋਸਤ ਦੱਸ ਰਹੇ ਸੀ ਕਿ ਸ਼ਾਇਦ ਛਿਆਸੀ ਦੇ ਵਿੱਚ ਇਹਨਾਂ ਦੀ ਕੈਸਟ ਆ ਗਈ ਸੀ,
ਹਾਂਜੀ, ਇਕਿਆਸੀ ਬਿਆਸੀ ਚ ਮਤਲਬ ਕਿ ਗਾਉਣ ਲੱਗ ਪਏ ਸੀਗੇ ਤੇ ਉਹ ਗਾਣਾ ਹਿੱਟ ਹੋ ਗਿਆ ਸੀਗਾ ਇਹਨਾਂ ਦਾ।
ਗਾਉਣ ਲੱਗੇ ਸੀ। ਜੀ ਜੀ।